ਰਹੀਆਂ ਆਵਾਜ਼ਾਂ ਉੱਠ ਰਹੀਆਂ ਔਰ ਵਾਜਬ ਆ ਇਹ ਗੱਲ, ਕਿਉਂਕਿ ਸਾਡੇ ਨਾਲ ਗਦਾਰੀਆਂ ਹੀ ਬਹੁਤ ਹੋਈਆਂ ਪੰਜਾਬੀਆਂ ਨਾਲ। ਪੰਜਾਬੀਆਂ 'ਚ ਜਿੰਨੀਆਂ ਕੁਰਬਾਨੀਆਂ ਦੀ ਗੱਲ ਹੋਈ ਆ, ਉਨੀ ਗਦਾਰੀਆਂ ਦੀ ਉਨੀਆਂ ਗਦਾਰੀਆਂ ਵੀ ਆ। ਔਰ ਵਾਜਬ ਸਵਾਲ ਆ ਵੀ ਉਦੋਂ ਤੂੰ ਆ, ਹੁਣ ਕੁਛ ਸਾਲ ਕੁ ਪੁਰਾਣੀ ਗੱਲ ਆ, ਉਦੋਂ ਤੇਰੀ ਇਹ ਚੇਤਨਾ ਜਾਂ ਇਹ ਜਿਹੜਾ ਆਪਦੇ ਪੰਜਾਬ ਦਾ ਦਰਦ ਆ, ਇਹ ਕਿੱਥੇ ਗਿਆ ਸੀ, ਹਨਾ? ਸਿਰ ਮੱਥੇ ਆ ਸਵਾਲ, ਪਰ ਕਈ ਵਾਰੀ ਤੁਹਾਨੂੰ ਹਕੀਕਤ ਦਾ ਉਹਦੇ ਵਿੱਚ ਵੜੇ ਬਿਨਾ ਪਤਾ ਨਹੀਂ ਹੁੰਦਾ, ਨਹੀਂ ਪਤਾ ਹੁੰਦਾ ਜਦੋਂ ਤੱਕ। ਜੇ ਮੈਂ ਇਲੈਕਸ਼ਨਾਂ 'ਚ ਨਾ ਆਉਂਦਾ ਤੇ ਮੈਂ ਉਸ ਸਾਰੀ ਹਕੀਕਤ ਨੂੰ ਗਰਾਊਂਡ ਲੈਵਲ ਤੇ ਆ ਕੇ ਨਾ ਦੇਖਦਾ ਤੇ ਬੰਬੇ ਬੈਠ ਕੇ ਮੈਨੂੰ ਉਸ ਹਕੀਕਤ ਦਾ ਨਹੀਂ ਪਤਾ ਹੋਣਾ ਸੀ। ਜਦੋਂ ਮੈਂ ਉਸ ਸਿਸਟਮ ਨੂੰ ਦੇਖਿਆ, ਹਕੀਕਤ ਨੂੰ ਦੇਖਿਆ ਤੇ ਸਾਡੇ ਲੋਕਾਂ ਦੇ ਸੰਘਰਸ਼ ਨੂੰ ਦੇਖਿਆ। ਦੇਖੋ, ਸੰਘਰਸ਼ ਤੁਹਾਨੂੰ ਬਹੁਤ ਕੁਝ ਸਿਖਾ ਜਾਂਦਾ।
ਬਿਲਕੁਲ।
ਕਈ ਵਾਰੀ ਦੂਜਿਆਂ ਦਾ ਸੰਘਰਸ਼ ਤੁਹਾਨੂੰ ਬਹੁਤ ਕੁਝ ਸਿਖਾ ਜਾਂਦਾ, ਤੁਹਾਡੀਆਂ ਜ਼ਮੀਰਾਂ ਨੂੰ ਵੰਗਾਰ ਜਾਂਦਾ, ਤੁਹਾਡੇ ਅੰਦਰ ਕਈ ਚੀਜ਼ਾਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਜਗਾ ਜਾਂਦਾ। ਮੇਰੇ ਨਾਲ ਵੀ ਮੈਨੂੰ ਐਂ ਲੱਗਦਾ ਐਂ ਹੋਇਆ ਕਿਸੇ ਟਾਈਮ, ਪਰ ਮੈਂ ਬੀਜੇਪੀ ਦੀ ਕਦੇ ਵੀ ਹਮਾਇਤ ਨਹੀਂ ਕੀਤੀ ਸੀ, ਹਮਾਇਤ ਸੀ ਸਣੀ ਬਾਈ ਦੀ ਉਹ, ਹਨਾ? ਪਰ ਇਨਡਾਇਰੈਕਟਲੀ ਕਿਤੇ ਨਾ ਕਿਤੇ ਹੈਲਪ ਤਾਂ ਸਿਸਟਮ ਦੀ ਕਰ ਰਿਹਾ ਸੀ, ਇਸ ਗੱਲ ਤੋਂ ਵੀ ਨਹੀਂ ਮੁਨਕਰ ਹੋ ਸਕਦੇ, ਭੱਜ ਸਕਦੇ। ਪਰ ਮੈਂ ਇਹ ਕਹਿਣਾ, ਜਦੋਂ ਤੱਕ ਮੈਂ ਗਰਾਊਂਡ 'ਚ ਆ ਕੇ ਹਕੀਕਤ ਨਹੀਂ ਦੇਖੀ, ਜਦੋਂ ਤੱਕ ਮੈਂ ਸਿਸਟਮ ਨੂੰ ਨਹੀਂ ਸਮਝਿਆ ਔਰ ਇੰਨੀ ਨੇੜੇ, ਉਦੋਂ ਤੱਕ ਮੇਰੇ ਅੰਦਰ ਜਿਹੜਾ ਦਰਦ ਪੰਜਾਬ ਦਾ ਹਮੇਸ਼ਾ ਸੀ, ਪਰ ਉਦੋਂ ਤੱਕ ਮੈਨੂੰ ਐਂ ਲੱਗਦਾ ਸੀ ਵੀ ਕੋਈ ਸਿਧਾਂਤਕ ਵਖਰੇਵੇਂ ਆ, ਇਹ ਬੈਠ ਕੇ ਹੱਲ ਹੋ ਸਕਦੇ ਆ। ਪਰ ਮੈਨੂੰ ਹੁਣ ਐਂ ਲੱਗਦਾ ਵੀ ਵਖਰੇਵੇਂ ਇਸ ਲੈਵਲ ਤੱਕ ਆ ਵੀ ਜਿਹੜੀ ਇਹ ਜਿੱਦ ਫੜੀ ਬੈਠੀ ਆ ਨਾ, ਔਰ ਸਾਡੀ ਹੋਂਦ ਨੂੰ ਮੁਕਾਉਣ ਦੀ ਜਿੱਦ ਫੜੀ ਬੈਠੀ ਆ, ਉਹਨੂੰ ਸਪਸ਼ਟਤਾ ਔਰ ਸੰਪੂਰਨ ਰੂਪ ਚ ਖੰਡਨ ਕਰਕੇ ਹੀ ਵਿਰੋਧ ਕਰਨਾ ਪੈਣਾ, ਅਦਰਵਾਈਜ਼ ਗੱਲ ਨਹੀਂ ਬਣਨੀ। ਔਰ ਇਹ ਟੇਬਲ ਮੀਟਿੰਗਸ ਕਰਕੇ ਵੀ ਗੱਲ ਨਹੀਂ ਬਣਨੀ, ਇਹਨੂੰ ਜਨਤਕ ਤੌਰ ਤੇ ਜਾ ਕੇ ਖੰਡਨ ਕਰਕੇ ਵਿਰੋਧ ਕਰਨਾ ਪੈਣਾ। ਸੋ ਹਕੀਕਤ ਮੈਨੂੰ ਬੜਾ ਕੁਝ ਸਿਖਾ ਗਈ ਉਸ ਵੇਲੇ।
ਸੋ।